ਕਈ ਦਿਨਾਂ ਤੋਂ ਦਾਸ ਇਕ ਲੜੀਵਾਰ ਵਿਚਾਰ ਆਪਣਾ ਸਰਵਨ ਕਰਾ ਰਿਹਾ ਹੈ ਸੋ ਦਰ ਕਿਹਾ ਸੋ ਘਰ ਕਿਹਾ ਜਿਤਬੈ ਸਰਬ ਸਮਾਲੇ ਇਸ ਜੀਵਨ ਦਾ ਲਖਸ਼ ਲਖਸ਼ ਹੈ ਉਸ ਘਰ ਦੀ ਤਲਾਸ਼ ਜਿੱਥੇ ਰਹਿਣਾ ਹੈ ਉਸ ਦਰ ਦੀ ਤਲਾਸ਼ ਜਿੱਥੇ ਜਾਣਾ ਹੈ ਹਨ ਗੁਰੂ ਲਾਲنگ ਦੇਵ ਜੀ ਮਹਾਰਾਜ ਪ੍ਰਮਾਨ ਕਰਦੇ ਨੇ ਜਿੱਥੇ ਦਰ ਵਸੈ ਕਵਨ ਦਰ ਕਹੀਏ ਦਰਾਂ ਭੀਤਰ ਦਰ ਕਮਨ ਲਹੇ ਜਿਸ ਦਰ ਕਾਰਣ ਫਿਰਾ ਉਦਾਸੀ ਸੋ ਦਰ ਕੋਈ ਆਏ ਕਹੇ ਰਾਮ ਕਲੀ ਮੱਲਾ ਪਹਿਲਾ ਉਸ ਦਰਦ ਦੀ ਤਲਾਸ਼ ਕੌਣ ਕਰੇਗਾ ਜੋ ਉਦਾਸ ਹੈ ਇਹ ਉਦਾਸ ਕੌਣ ਹੋ ਜਾਂਦਾ ਹੈ ਜੋ ਨਿਰਾਸ਼ ਹੈ ਸੰਸਾਰ ਦੀ ਆਸਾ ਨਿਰੰਕਾਰ ਦੀ ਤਲਾਸ਼ ਨਹੀਂ ਕਰਨ ਦਿੰਦੀ ਇਸ ਵਾਸਤੇ ਜਿੰਨੇ ਚਿਰ ਤੱਕ ਨਿਰਾਸ਼ ਮਨੁੱਖ ਨਹੀਂ ਹੁੰਦਾ ਉਸਨੇ ਚੇਤਨਕ ਉਸਦੇ ਅੰਦਰ ਪ੍ਰਭੂ ਦੀ ਤਲਾਸ਼ ਪਾਇਗਾ ਹੀ ਨਹੀਂ ਆਸਾ ਮਨ ਸਾ ਸਗਨ ਧਿਆਗੇ ਜਗਦੇ ਰਹੇ ਨਿਰਾਸਨ ਗੁਰੂ ਨਾਨਕ ਦੇਵ ਜੀ ਮਹਾਰਾਜ ਐਸਾ ਵੀ ਕਹਿੰਦੇ ਨੇ ਆਸਾ ਵਿੱਚ ਅਤ ਦੁੱਖ ਖਣਾ ਮਨ ਮੁਖ ਜਿਤ ਲਾਇਆ ਗੁਰਮੁਖ भए ਨਿਰਾਸ ਸੁਖ ਪਨ ਪਾਇਆ ਐਸਾ ਕਿਉਂ ਕਹਿ ਦਿੱਤਾ ਹੈ ਦਰਸਲ ਇੱਕ ਇੱਛਾ ਪੂਰੀ ਹੋ ਜਾਏ ਪੂਰੀ ਹੁੰਦੇ ਹੁੰਦੇ ਆ ਉਹ 10 ਇੱਛਾਵਾਂ ਨੂੰ ਜਨਮ ਲੈ ਜਾਂਦੇ ਬੜੇ ਧਿਆਨ ਨਾਲ ਸੁਣਨਾ ਉਹ 10 ਇੱਛਾਵਾਂ ਪੂਰੀਆਂ ਹੋਵਨ ਕਾਟ ਤੋਂ ਘਟ ਸਭ ਇੱਛਾਵਾਂ ਨੂੰ ਜਨਮ ਲੈ ਜਾਂਦੀਆਂ ਹਵਲ ਤੇ ਐਸਾ ਹੋਣਾ ਨਹੀਂ ਅਗਰ ਉਹ ਸਭ ਇੱਛਾਵਾਂ ਵੀ ਪੂਰੀਆਂ ਹੋਵਨ ਹਜ਼ਾਰਾਂ ਇਛਾਵਾਂ ਨੂੰ ਜਨਮ ਦੇ ਜਾਂਦੀਆਂ ਨੇ ਔਰ ਉਹ ਹਜ਼ਾਰਾਂ ਇਛਾਵਾਂ ਪੂਰੀਆਂ ਹਵਨ ਇਤਨੀ ਜ਼ਿੰਦਗੀ ਨਹੀਂ ਹੈ ਇਤਨਾ ਜੀਵਨ ਹੀ ਨਹੀਂ ਹੈ ਖਾਇਸ਼ਾਂ ਦੇ ਬੋਝ ਭਲੇ ਇਛਾਵਾਂ ਦੇ ਬੋਝ ਭਲੇ ਜ਼ਿੰਦਗੀ ਦਬ ਕੇ ਰਹਿ ਜਾਂਦੀ ਹੈ ਹਰ ਮਨੁੱਖ ਦਬਿਆ ਦਬਿਆ ਜੀਵਦਾ ਹੈ ਬੋਝ ਕੀ ਹੈ ਇਛਾਵਾਂ ਮਨੁੱਖ ਕਿਤਨਾ ਵੀ ਸਿਆਣਾ ਚੌਨਾਵੇ ਦਾਰਸ਼ਨਿਕ ਹੈ ਫਲਸਫਰ ਹੈ ਚਿੰਤਕ ਹੈ ਇਛਾਵਾਂ ਦਾ ਤਿਆਗ ਨਹੀਂ ਕਰ ਸਕਦੇ ਬਣੀ ਰਹਿੰਦੀ ਹੈ ਇੱਕ ਇੱਛਾ ਪੂਰੀ ਹੋ ਜਾਏ ਤਾਂ ਸ ਹੋਰ ਪੈਦਾ ਹੋ ਜਾਂਦੀ ਹੈ ਜੀਵਨ ਭਰ ਐਸਾ ਚੱਲਦਾ ਰਹਿੰਦਾ ਹੈ ਧਾਰਮਿਕ ਗਿਆਨ ਇਹ ਕਹਿੰਦਾ ਹੈ ਜਿੰਨੇ ਚਿਰ ਤੱਕ ਮਨੁੱਖ ਸੰਸਾਰ ਤੋਂ ਨਿਰਾਸ਼ ਨਹੀਂ ਹੋਇਆ ਫੇ ਉਦਾਸ ਉਦਾਸ ਦਾ ਮਤਲਬ ਉਦ ਆਸਣ ਆਪਣੇ ਕੋਲ ਆਸਣ ਆਪਣੇ ਨੇੜੇ ਨਹੀਂ ਆਇਆ ਆਪਣੇ ਨੇੜੇ ਤੇ ਉਹ ਹੀ ਆਵੇ ਜੇ ਜੋ ਸਾਰਿਆਂ ਤੋਂ ਉਦਾਸ ਹੋ ਗਏ ਸਭ ਕੁਝ ਤੋਂ ਉਦਾਸ ਹੋ ਗਏ ਮਨੁੱਖ ਆਪਣੇ ਨੇੜੇ ਨਹੀਂ ਆਉਂਦਾ ਮੈਂ ਦੁਹਰਾ ਦੇ ਰਾਂ ਇੱਕ ਮਨੁੱਖ ਆਪਣੀ ਪਤਨੀ ਬਾਰੇ ਜੋ ਕੁਝ ਜਾਣਦਾ ਹੈ ਆਪਣੇ ਬਾਰੇ ਨਹੀਂ ਜਾਣਦਾ ਕਿਉਂਕਿ ਪਤਨੀ ਦੇ ਨੇੜੇ ਆਪਣੇ ਤੋਂ ਤੇ ਦੂਰ ਇੱਕ ਪਤਨੀ ਵੀ ਆਪਣੇ પતિ ਬਾਰੇ ਜੋ ਕੁਝ ਜਾਣਦੀ ਹੈ ਉਹਦੀ ਕਮਜ਼ੋਰੀਆਂ ਨੂੰ ਉਹਦੇ ਗੁਣਾਂ ਨੂੰ ਉਹਦੇ ਆਗੁਣਾ ਨੂੰ ਉਹਦੇ ਸੁਭਾਅ ਨੂੰ ਜਿੰਨਾ ਜਾਣਦੀ ਹੈ ਆਪਣੇ ਬਾਰੇ ਕੁਝ ਵੀ ਨਹੀਂ ਜਾਣਦੀ ਕਿਉਂ પતિ ਦੇ ਨੇੜੇ ਆਪਣੇ ਤੋਂ ਦੂਰ ਹੈ ਇੱਕ ਮਿੱਤਰ ਆਪਣੇ ਮਿੱਤਰ ਬਾਰੇ ਬਹੁਤ ਕੁਝ ਜਾਣਦਾ ਹੈ ਆਪਣੇ ਬਾਰੇ ਕੁਝ ਵੀ ਨਹੀਂ ਜਾਣਦਾ ਇੱਕ ਪਿਤਾ ਆਪਣੇ ਪੁੱਤਰ ਬਾਰੇ ਬਹੁਤ ਕੁਝ ਜਾਣਦਾ ਹੈ ਕਿਉਂਕਿ ਨੇੜੇ ਹੈ ਪੁੱਤਰ ਦੇ ਸੁਭਾਅ ਨੂੰ ਜਾਣਦਾ ਹੈ ਪੁੱਤਰ ਦੇ ਗੁਣਾ ਨੂੰ ਜਾਣਦਾ ਹੈ ਪੁੱਤਰ ਦੇ ਅਗਣਾ ਨੂੰ ਜਾਣਦਾ ਹੈ ਆਪਣੇ ਤੋਂ ਝੁਕੇ ਦੂਰ ਰਹਿੰਦਾ ਹੈ ਆਪਣੇ ਦੀ ਕੋਈ ਸਮਝ ਨਹੀਂ ਉਦਾਸ ਆਪਣੇ ਵਿੱਚ ਆਸਨ ਆਪਣੇ ਨੇੜੇ ਕੌਣ ਆਉਂਦਾ ਹੈ ਜੋ ਸਭ ਕੁਝ ਤੋਂ ਨਿਰਾਸ਼ ਹੋ ਜਾਂਦਾ ਹੈ ਨਿਰਾਸ਼ਾ ਇੱਕ ਬਹੁਤ ਵੱਡੀ ਸਮਝ ਹੈ ਨਿਰਾਸ਼ ਮਨ ਕਦੋਂ ਆਉਂਦਾ ਹੈ ਜਦ ਇਹ ਸਮਝ ਆ ਜਾਂਦੀ ਏ ਦੂਜੇ ਤੋਂ ਮੇਰੀ ਲੋੜਾਂ ਦੀ ਪੂਰਤੀ ਤੇ ਹੋ ਸਕਦੀ ਏ ਸੁੱਖ ਨਹੀਂ ਮਿਲ ਸਕਦਾ ਪਦਾਰਥਾਂ ਤੋਂ ਮੇਰੇ ਲੋੜਾਂ ਦੀ ਪੂਰਤੀ ਹੋ ਸਕਦੀ ਏ ਮੈਨੂੰ ਆਨੰਦ ਨਹੀਂ ਮਿਲ ਸਕਦਾ ਜੈਸੇ ਇਹ ਸਮਝ ਆਉਂਦੀ ਏ ਮਨੁੱਖ ਸਭ ਕੁਝ ਤੋਂ ਨਿਰਾਸ਼ ਹੋ ਜਾਂਦਾ ਫਿਰ ਮੈਂ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਬੋਲ ਤੁਹਾਡੇ ਸਾਹਮਣੇ ਰੱਖਾਂ ਅਸਾ ਵਿੱਚ ਅਤ ਦੁੱਖ ਘਣਾ ਮਨ ਮੁਖ ਚਿਤ ਲਾਇਆ ਗੁਰਮੁਖ ਭੈ ਨਿਰਾਸ਼ ਸੁਖ ਪਲ ਪਾਇਆ ਪਰਾਚੀਨ ॠषि मुਨੀਆਂ ਨੇ ਨਿਰਾਸ਼ ਹੋਣ ਦਾ ਉਦਾਸ ਹੋਣ ਦਾ ਇੱਕ ਜੋ ਡੰਗ ਕਟਿਆ ਸੀ ਬਈ ਉਜਾੜ ਦੇ ਚ ਚਲੇ ਜਾਓ ਬਿਆਬਨ ਜੰਗਲ ਦੇ ਚਲੇ ਜਾਓ ਤੇ ਉਥੇ ਰਹਿੰਦਿਆਂ ਮਨ ਨਿਰਾਸ਼ ਹੋ ਕੇ ਉਦਾਸ ਹੋ ਜਾਏਗਾ ਇਸ ਨਾਲ ਗੁਰੂ ਨਾਨਕ ਦੇਵ ਜੀ ਮਹਾਰਾਜ ਸਹਿਮਤ ਨਹੀਂ ਇਹਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਹਿਮਤ ਨਹੀਂ ਇਹਦੇ ਨਾਲ ਭਗਤ ਕਬੀਰ ਵੀ ਸਹਿਮਤ ਨਹੀਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਇਹ ਮਨ ਐ ਸੋ ਕਰ ਸੰਿਆਸਾ ਮਨ ਸੇ ਸਦਨ ਸਬਹਿ ਕਰ ਸਮਝੋ ਮਨ ਹੀ ਮਾਹੇ ਉਰਾਸਾ ਉਜਾੜ ਦੇ ਚ ਜਾਣ ਦੀ ਕੀ ਲੋੜੇ ਸਦਨ ਨੂੰ ਉਜਾੜ ਸਮਝ ਸਦਨ ਕਹਿੰਦੇ ਨੇ ਘਰ ਨੂੰ ਮਨ ਸੇ ਸਦਨ ਬਨ ਜੈਸਾ ਹੀ ਸਦਨ ਨੂੰ ਸਮਝ ਕਰ ਨੂੰ ਉਜਾੜ ਸਮਝ ਲੈ ਕੀ ਇਹ ਤੇ ਦੇ ਕਰਦੇ ਸਿਰਵ ਘਰ ਨੂੰ ਹੀ ਉਜਾੜਨਾ ਮਨ ਸੇ ਸਦਨ ਸਬਹਿ ਕਰ ਸਮਝੋ ਘਰ ਦੇ ਚ ਜੋ ਕੁਛ ਵੀ ਇਹ ਸਭ ਕੁਝ ਉਜਾੜ ਸਮਝਦੇ ਨੇ ਬੜੇ ਕਠੋਰ ਜਿਹਾਂ ਬਚਨ ਲੱਗਣਗੇ ਪਰ ਮੈਂ ਅਰਜ਼ ਕਰਾਂ ਸਿਰਫ ਇੱਕ ਮਨੁੱਖ ਨੂੰ 15 ਦਿਨ ਲਈ ਆਪਣੇ ਘਰ ਦੇ ਚ ਹਾਊਸ ਅਰੈਸਟ ਕਰ ਲਿਆ ਜਾਏ ਵੀ ਤੋ ਨਹੀਂ ਜਾ ਸਕਦਾ ਬਾਹਰ ਕਿਧਰੇ ਜੇ ਕਿੰ ਜਾਣੋ ਘਰ ਉਜਾੜ ਬਣ ਜਾਏ ਘਰ ਦੀਆਂ ਦਿਵਾਰਾਂ ਖਾਣ ਨੂੰ ਪੈਣ বন সে সদন সবে কর সমজও মন হি মায় উদাসা গুরু অর্জুন দেবজি তে কইননে ঘর দি গাল ছড় সারা শহর ই উজাড় মহ ভিয়ান উদিয়ান নগর করমালয়া কইনদে বহুত বড় শহর মহারাজ কইননে বহুত বড়ি উজাড় মনক তে মনক না লট টরয়া কিসে দা কিসে নাল কোই মেল নেহি কিসে দা কিসে নাল কোই সম্বন্ধ নেহি ਕਿਸੇ ਦਾ ਕਿਸੇ ਨਾਲ ਕੋਈ ਜੋੜ ਨਹੀਂ ਇਸ ਨੂੰ ਤੋਂ ਵੱਡਾ ਸ਼ਹਿਰ ਪਿਆ ਕਹਿੰਦਾ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਬਹੁਤ ਵੱਡੀ ਉਜਾੜ ਜਿਵੇਂ ਕਿਸੇ ਨੂੰ ਇਸ ਗੱਲ ਦੀ ਸਮਝ ਆ ਜਾਂਦੀ ਹੈ ਸਭ ਕੁਝ ਤੋਂ ਨਿਰਾਸ਼ ਆਉਂਦਾ ਹੈ ਹੁਣ ਮੈਂ ਅਰਜ਼ ਕਰਾਂ ਤਿੰਨ ਸਾਧਨ ਵਿਦਵਾਨ ਮੰਨਦੇ ਨੇ ਤਿੰਨ ਕਾਰਨ ਟੋਟਲੀ ਨਿਰਾਸ਼ ਹੋਣ ਦੇ ਉਦਾਸ ਹੋਣ ਦੇ ਪ੍ਰਥਮ ਬਹੁਤ ਗਹਿਰਾ ਸਦਸੰਗੀ ਹੋਵੇ ਗਹਿਰਾ ਸਰੋਤਾ ਹੋਵੇ ਬਹੁਤ ਗਹਿਰਾਈ ਨਾਲ ਸੁਣਨ ਵਾਲਾ ਹੋਵੇ ਜੋ ਗਹਿਰਾ ਸੁਣਦਾ ਨਹੀਂ ਉਹਦੀ ਸਮਝ ਉੱਚੀ ਵੀ ਨਹੀਂ ਹੋ ਸਕਦੀ ਜਿਸ ਦਰਖਤ ਨੇ ਆਪਣੀਆਂ ਸ਼ਾਖਾਂ ਨੂੰ ਅਸਮਾਨ ਤੱਕ ਲੈ ਜਾਣਾ ਹੈ ਉਹਨੂੰ ਆਪਣੀਆਂ ਜੜਾਂ ਪਾਤਲ ਦੇ ਚ ਲੈ ਜਾਣੀਆਂ ਜੋ ਦਰਖਤ ਗਹਿਰਾ ਨਹੀਂ ਜਾ ਸਕਦਾ ਯਕੀਨ ਨ ਜਾਣੋ ਦਰਖਤ ਉੱਪਰ ਵੀ ਨਹੀਂ ਹੁੰਦਾ ਜੋ ਗਹਿਰਾ ਸਰੋਤਾ ਨਹੀਂ ਉਹਦੀ ਸਮਝ ਵੀ ਉੱਚੀ ਨਹੀਂ ਹੋਵੇ ਪਤਾ ਹੀ ਨਹੀਂ ਉੱਚੀ ਬੋਲ ਉੱਚੇ ਕਿਸ ਦੇ ਹੋਣਗੇ ਸਮਝ ਉੱਚੀ ਕਿਸ ਦੀ ਹੋਵੇਗੀ ਜਿਹਦੀ ਸਰੋਤ ਬੜੀ ਗਹਿਰੀ ਹੋਵੇ ਬਹੁਤ ਗਹਿਰਾਈ ਨਾਲ ਸੁਣਦਾ ਹੋਵੇ ਅਗਰ ਗਹਿਰਾਈ ਨਾਲ ਸੁਣਦਾ ਹੈ ਤਾਂ ਫਿਰ ਗੁਰੂ ਦਾ ਸ਼ਬਦ ਚੋਟ ਕਰ ਜਾਏਗਾ ਇੱਕ ਦਿਨ ਦਾ ਕੀਤਾ ਹੋਇਆ ਜਪਜੀ ਸਾਹਿਬ ਦਾ ਜਪ ਪਿੰਨੋ ਉਦਾਸ ਕਰ ਦੇਗਾ ਨਿਰਾਸ਼ ਕਰ ਦੇਗਾ ਇੱਕ ਦਿਨ ਦੀ ਜਪੀ ਹੋਈ ਸੁਖਮੰਨੀ ਪਿੰਨੋ ਨਿਰਾਸ਼ ਕਰ ਦੇਗੀ ਉਦਾਸ ਕਰ ਦੇਗੀ ਕਿਉਂ ਸ਼ਬਦ ਤੀਰ ਦੀ ਤਰ੍ਹਾਂ ਲੱਗੇਗਾ ਅੰਤਰ ਪਿਆਸ ਉਠਈ ਪ੍ਰਭ ਕੇਰੀ ਸੁਣ ਗੁਰੂ ਵਚਨ ਵਨ ਤੀਰ ਲਗਈਆ ਮਨ ਕੀ ਬਿਰਥਾ ਮਨਹੀ ਜਾਣੇ ਅਵਰ ਕੇ ਜਾਣੇ ਕੋ ਪੀਰ ਪਰਈਆ ਕੰਨ ਇਸ ਪੀੜ ਦਾ ਮੈਂ ਜ਼ਿਕਰ ਕੀਤਾ ਸੀ ਭਗਤ ਕਬੀਰ ਜਿਸ ਡੰਗ ਨਾਲ ਇਸ ਨੂੰ ਬਿਆਨ ਕਰਦੇ ਨੇ ਇਹ ਵੀ ਸੁਣ ਲੋ ਕਬੀਰ ਗੁੰਗਾ ਹੋਆ ਬਾਵਰਾ ਬਹਿਰਾ ਹੋਆ ਕਾਨ ਪਾਉ ਤੇ ਪਿੰਗਲ ਭਇਆ ਮਾਰਿਆ ਸਤਿਗੁਰ ਬਾਣ ਸਤਿਗੁਰ ਦੀ ਬਾਣੀ ਦਾ ਬਾਣ ਐਸਾ ਲਗਿਆ ਫਿਰ ਐਸਾ ਲਗਿਆ ਸ਼ਬਦ ਮਨ ਨੂੰ ਛੋਏਗਾ ਮਨ ਨੂੰ ਚੋਟ ਕਰੇਗਾ ਜਿਤਨੇ ਚਿਰਤਕ ਸ਼ਬਦ ਨੇ ਮਨ ਨੂੰ ਚੋਟਨੇ ਕੀਤੇ ਸਮਝ ਲਓ ਇਸ ਨੇ ਸੁਣਿਆ ਹੀ ਨਹੀਂ ਹੈ ਮਨ ਸਰੋਤਾ ਬਣੇ ਜ਼ਬਾਨ ਵਕਤਾ ਬਣੇ ਜ਼ਬਾਨ ਆਖੇ ਵਾਹਿਗੁਰੂ ਵਾਹਿਗੁਰੂ ਇਹ ਵਕਤਾ ਬਣੇ ਮਨ ਸਰੋਤਾ ਬਣੇ ਪਰ ਹੁੰਦਾ ਕਿ ਇਹ ਜ਼ਬਾਨ ਵੀ ਵਕਤਾ ਬਣਦੀ ਹੈ ਮਨ ਵੀ ਵਕਤਾ ਬਣਦਾ ਹੈ ਮਨ ਹਰ ਵਕਤ ਬੋਲਦਾ ਹੈ ਨਹੀਂ ਸੁਣਦਾ ਹੀ ਨਹੀਂ। ਮੰਨ ਦੀ ਸੁਣਨ ਦੀ ਆਦਤ ਹੀ ਨਹੀਂ। ਜਿੱਦ ਸੁਣਦਾ ਹੀ ਨਹੀਂ ਤੇ ਸ਼ਬਦ ਮਨ ਦਾ ਹਿੱਸਾ ਹੀ ਨਹੀਂ ਬਣਦਾ। ਉਖੜੇ-ਉਖੜੇ ਲੋਕ ਅਕਸਰ satsang ਦੇ ਵਿੱਚ ਬੈਠੇ ਹੁੰਦੇ ਨੇ। ਉਖੜੋ-ਉਖੜ ਕੇ ਲੋਕੀ ਪਾਠ ਕਰਦੇ ਨੇ। ਸੁਣਨਾ ਕਠਨ ਹੈ। ਅਗਰ ਕੋਈ ਸੁਣ ਲਵੇ ਮਹਾਰਾਜ ਕਹਿੰਦੇ ਨੇ ਦौराਦੇ ਆ ਨਾ ਨ ਇੱਕ ਭਗਤਾ ਸਦਾ ਵਿਗਾਸ ਸੁਣੀਏ ਧੋਖ ਪਾਪ ਕਾਰਾਸ ਕਬੀਰ ਕਹਿੰਦੇ ਨੇ ਗੁਰੂ ਦਾ ਸ਼ਬਦ ਮੈਂ ਕੀ ਸੁਣਿਆ ਗੁੰਗਾ ਹੋ ਗਿਆ ਮੈਂ ਮਿੱਥਿਆ ਨਹੀਂ ਬੋਲਦਾ ਕੌੜਾ ਨਹੀਂ ਬੋਲਦਾ ਫਿੱਕਾ ਨਹੀਂ ਬੋਲਦਾ ਵਿਅਰਥ ਨਹੀਂ ਬੋਲਦਾ ਜ਼ਬਾਨ ਤੋਂ ਗੁੰਗਾ ਹੋ ਗਿਆ ਜਿੰਨੀ ਪੀੜਾ ਹੋਈ ਏ ਤੀਰ ਦੇ ਲਗਣ ਨਾਲ ਮੈਂ ਇਹਨਾਂ ਨੂੰ ਵੀ ਬਿਆਨ ਨਹੀਂ ਕਰ ਸਕਦਾ ਗੁੰਗਾ ਹੋ ਗਿਆ ਪਰ ਜਿਤਨਾ ਰਸ ਆ ਰਿਹਾ ਹੈ ਇਸ ਰਸ ਨੂੰ ਵੀ ਮੈਂ ਬਿਆਨ ਨਹੀਂ ਕਰ ਸਕਦਾ ਗੁੰਗਾ ਹੋ ਗਿਆ ਇਹ ਕੋਈ ਬੀੜਾ ਹੈ ਭਗਤ ਚਾਂਦੇ ਨੇ ਬਣੀ ਰਹੇ ਬਣੀ ਰਹੇ ਬਾਕੀ ਹਰ ਪੀੜ ਤੋਂ ਮਨੁੱਖ छुटਕਾਰਾ ਚਾਹੁੰਦਾ ਹੈ ਜ਼ਰੂਰ ਤੁਹਾਡੇ ਵਿੱਚੋਂ ਜਿਹੜੇ ਕੋਈ ਅਭਿਆਸੀ ਹੋਣਗੇ ਤੇ ਸ਼ਬਦ ਚੋਟ ਕਰ ਗਿਆ ਹੋਵੇਗਾ ਉਹਦਾ ਇੱਕ ਅਨੁਭਵ ਹੁੰਦਾ ਹੈ ਪ੍ਰਮਾਤਮਾ ਤੋਂ ਨਹੀਂ ਮਿਲਦਾ ਤੇ ਨਾ ਸਹੀ ਆਪਣੇ ਪਿਆਸ ਬਣੇ ਰਹਿਣ ਦੇ ਆਪਣੀ ਤੜਪ ਬਣੇ ਰਹਿਣ ਦੇ ਉਹਦੀ ਇਹ ਉਮੰਗ ਪੈਦਾ ਹੋ ਜਾਂਦੀ ਹੈ ਉਹਦੀ ਇਹ ਤੜਪ ਆਉਂਦੀ ਹੈ ਇਹਨੂੰ ਇੱਕ ਸੂਫੀ ਅਮੀਰ ਖਸਰੋ ਇੰਜ ਬਿਆਨ ਕਰਦਾ ਹੈ ਯਾ ਰੱਬ ਦੁਆਏ ਵਸਨ ਨਾ ਹਰ ਗਿਸ ਕਬੂਲ ਹੋ ਫਿਰ ਦਿਲ ਮੇਂ ਕੀ ਰਹੇਗਾ ਜੋ ਹਸਰਤ ਨਿਕਲ ਗਈ ਹੈ हे ਪ੍ਰਭੂ ਹੈ ਖੁਦਾ ਹਰ ਵਕਤ ਮੈਨੂੰ ਤੜਪਣ ਦੇ ਦੁਆ ਕਰਣ ਦੇ ਤੇਰੇ ਗੋਮੈ ਫਰਿਆਦ ਕਰਦਾ ਰਹਾ ਨਹੀਂ ਮਿਲਦਾ ਨਾ ਮਿਲ ਕਮ ਸੇ ਕਮ ਮੈਨੂੰ ਫਰਿਆਦ ਕਰਨ ਦੇ ਇਸ ਫਰਿਆਦ ਦੇ ਚ ਵੀ ਰਸ ਹੈ ਇਸ ਫਰਿਆਦ ਦੇ ਚ ਹੀ ਅਨੰਦ ਹੈ ਜਦ ਕਦੀ ਕੋਈ ਗਹਿਰਾਈ ਨਾਲ ਅਰਦਾਸ ਕਰਦਾ ਹੈ ਪ੍ਰਾਰਥਨਾ ਕਰਦਾ ਹੈ ਯਕੀਨ ਜਣੋ ਉਸ ਵਿੱਚ ਵੀ ਅਨੰਦ ਹੈ ਉਸ ਵਿੱਚ ਵੀ ਰਸ ਇੱਕੋ ਇੱਕ ਪੀੜਾ ਹੈ ਜਿਹਦੇ ਚ ਮਹਾਂ ਰਸ ਹੈ ਕਬੀਰ ਕਹਿੰਦੇ ਮੈਂ ਗੁੰਗਾ ਹੋ ਗਿਆ ਨਹੀਂ ਬਿਆਨ ਕਰ ਸਕਦਾ gungo hua bavra bavre to murad pagal the nahi hai bavre to murad bola bola ho gaya bola manukh andaron baron ikh honda hai te mai az karde chalak manukh baron kuch hor honda hai andaron kuch hor honda hai jino baba farid inj kehnde ne jin man hor mukh hor ਛੇ ਕਾਂਡੇ ਕੱਚੇ ਔਰੰਗਜ਼ੇਬ ਵੀ ਦੋ ਵਕਤ ਕੁਰਾਨ ਦੀ ਤਲਾਵਤ ਕਰਦਾ ਹੈ ਪੰਜ ਵਕਤ ਨਿਵਾਜ਼ ਪੜਦਾ ਹੈ ਜੁਮਾ ਰਾਤ ਨੂੰ ਜ਼ਕਾਤ ਦਿੰਦਾ ਹੈ ਰਮਜ਼ਾਨ ਦੇ ਮਹੀਨੇ ਰੋਜ਼ੇ ਰੱਖਦਾ ਹੈ ਪਰ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਤੋਰਾ ਮਨ ਨਾਦਾਨਮ ਕੇ ਯਸਦਾ ਸ਼ਨਾਸ ਸ੍ਰੀ ਮਕਵਾਕ ਪਾਦਸ਼ਾਹੀ ਦਸੇ ਤੂੰ ਖੁਦਾ ਸ਼ਨਾਸ ਨਹੀਂ ਹੈ ਬਖੰਡੀ ਹੈ ਚੋਟਾ ਹੈ ਬਰੇਬੀ ਤੇਰਾ ਨਮਾਜ਼ ਪੜਨਾ ਵੀ ਝੂਠ ਤੇਰੀ ਕੁਰਾਨ ਦੀ ਤਲਾਵਤ ਵੀ ਝੂਠ ਤੇਰੇ ਰਮਜ਼ਾਨ ਦੇ ਮਹੀਨੇ ਚ ਰੱਖੇ ਰੋਜ਼ੇ ਵੀ ਝੂਠ ਤੂ ਰਾਮਨ ਨਦਾਨਮ ਕੇ ਯਜ਼ਦਾ ਸ਼ਨਾਸ ਬਰਾ ਮਜ਼ਾ ਤੋ ਕਾ ਰਹਾ ਦਿਲ ਖਰਾਸ਼ ਤੂ ਉਹ ਕਮ ਕੀ ਤੇਨੇ ਜਿਹਦੇ ਨਾਲ ਲੋਕਾਂ ਦੇ ਦਿਲਾਂ ਨੂੰ ਖਰਾਸ਼ ਪਹੁੰਚੀ ਹੈ ਤੂੰ ਲੋਕਾਂ ਦੇ ਦਿਲਾਂ ਨੂੰ ਚੋਟ ਪਹਚਾਈ ਹੈ ਰੱਬ ਨਾਲ ਜੁੜਿਆ ਆ ਮਨੁੱਖ ਲੋਕਾਂ ਦੇ ਦਿਲਾਂ ਨੂੰ ਜੋੜਦਾ ਹੁੰਦਾ ਹੈ ਤੋੜਦਾ ਨਹੀਂ ਹੁੰਦਾ ਤੇ ਉਤੇ ਕਦਮ ਕਦਮ ਦੇ ਉਤੇ ਦਿਲ ਤੋੜੇ ਰਹਿ ਤੂੰ ਬਖੰਡੇ ਹੀ ਹੈ ਤੂੰ ਜੋ ਉਠਾ ਹੈ ਚਲਾਕ ਹੈ ਬਾਹਰੋਂ ਕੁਝ ਹੋਰ ਪੇਸ਼ ਕਰਦਾ ਹੈ ਆਪਣੇ ਆਪ ਨੂੰ ਅੰਦਰੋਂ ਕੁਛ ਹਮੋਂ ਮਰਦ ਆਇਦ ਸ਼ਬਦ ਸੁਖਨ ਵਰ ਨਸ਼ਿਕ ਮੇ ਦੀ ਗਰਦਰਦਾ ਹਾਂ ਨਹੀਂ ਦੇਗਰ ਅਸੀਂ ਉਸ ਨੂੰ ਹੀ ਮਰਦ ਮੰਨਦੇ ਆਂ ਮਨੁੱਖ ਮੰਨਦੇ ਆਂ ਜੋ ਜ਼ਬਾਨ ਦੇ ਚ ਹੈ ਉਹ ਹੀ ਦਿਲ ਦੇ ਚ ਹੈ ਜੋ ਦਿਲ ਦੇ ਚ ਹੈ ਉਹ ਹੀ ਜ਼ਬਾਨ ਦੇ ਚ ਹੈ ਤੇਰੀ ਜ਼ਬਾਨ ਤੇ ਕੁਛ ਹੋਰ ਹੈ ਤੇਰੇ ਦਿਲ ਦੇ ਚ ਕੁਛ ਹੋਰ ਹੈ ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚੇ ਇਹ ਕੱਚੇ ਚਲਾਕ ਮਨੁੱਖ ਬਾਰੋਂ ਕੁਛ ਹੋਰ ਆਉਂਦਾ ਹੈ ਅੰਦਰੋਂ ਕੁਛ ਹੋਰ ਆਉਂਦਾ ਹੈ ਹੁਣ ਮੈਂ ਅਰਜ਼ ਕਰਾਂ ਚਲਾਕ ਮਨੁੱਖ ਹੋ ਸਕਦਾ ਹੈ ਸੰਸਾਰ ਦੇ ਵਿੱਚ ਬੜੀ ਸਫਲਤਾ ਪ੍ਰਾਪਤ ਕਰ ਲਵੇ ਲੇਕਿਨ ਧਰਮ ਦੀ ਦੁਨੀਆ 'ਚ ਪਛੜ ਜਾਏਗਾ ਭੋਲਾ ਮਨੁੱਖ ਧਰਮ ਦੀ ਦੁਨੀਆ 'ਚ ਬਹੁਤ ਅੱਗੇ ਲੰਘ ਜਾਏਗਾ ਹੋ ਸਕਦਾ ਹੈ ਸੰਸਾਰ ਦੇ ਵਿੱਚ ਪਛੜ ਜਾਏ ਇਹ ਵੀ ਮੈਲਸ ਕਰਦੇ ਆਂ ਭਗਤ ਕਬੀਰ ਕਹਿੰਦੇ ਨੇ ਚਤਰਾਈ ਨਾ ਚਤਰਭੁਜ ਪਾਈ ਚਤਰਾਈਆਂ ਨਾਲ ਨਹੀਂ ਮਿਲਣਾ ਚਲਾਕੀਆਂ ਨਾਲ ਨਹੀਂ ਮਿਲਣਾ ਚਤਰਾਈ ਨਾ ਚਤਰਭੁਜ ਪਾਈਏ ਰੇ ਜਨ ਮਨ ਮਾਧੋ ਸੈ ਉਲਾਇ ਕਹਿਤ ਕਬੀਰ ਭਗਤ ਕਰ ਪਾਇਆ ਭੋਲੇ ਭਾਏ ਮਿਲੇ ਰਗਰ ਉਤੇ ਭੋਲੇ ਬਾ ਨਾਲ ਮਿਲਦਾ ਬਾਵਰਾ ਓਲਾ ਕਬੀਰ ਕਹਿੰਦੇ ਐਸਾ ਸ਼ਬਦ ਦਾ ਤੀਰ ਲਗਿਆ ਓਲਾ ਹੋ ਗਿਆ ਅੰਦਰੋਂ ਬਾਹਰੋਂ ਇਕ ਹੋ ਗਿਆ ਈਰਾਨੀ ਸੂਫੀ ਸੰਤ ਹਾਫਿਜ਼ ਕਹਿੰਦਾ ਸਦ ਜਾਵ ਫਿਦਾ ਆਂ ਕੇ ਜ਼ਬਾਨਿਸ਼ ਦਿਲਸ਼ ਯਕੇਸ ਹਜ਼ਾਰਾਂ ਜਿੰਦੜੀਆਂ ਉਸ ਮਨੁੱਖ ਤੋਂ ਕੁਰਬਾਨ ਕੀਤੀਆਂ ਜਾ ਸਕਦੀਆਂ ਸਦਕੇ ਕੀਤੀਆਂ ਜਾ ਸਕਦੀਆਂ ਜੇਦੀ ਜ਼ਬਾਨ ਤੇ ਦਿਲ ਇੱਕ ਕਰੇ ਜੋ ਕਹਿੰਦਾ ਹੈ ਉਹੀ ਦਿਲ ਦੇ ਚ ਹੈ ਉਹ ਜੋ ਦਿਲ ਦੇ ਚ ਹੈ ਉਹ ਹੀ ਕਹਿੰਦਾ ਹੈ ਜੋ ਬਾਹਰੋਂ ਹੈ ਉਹ ਹੀ ਅੰਦਰੋਂ ਹੈ ਜੋ ਅੰਦਰੋਂ ਹੈ ਉਹ ਹੀ ਬਾਹਰੋਂ ਹੈ ਹਰ ਮਨੁੱਖ ਦੇ ਦੋ ਦੋ ਰੂਪ ਨੇ ਇਹ ਬਾਰੋਂ ਮਨੁੱਖ ਦਿਖਾਈ ਦੇ ਰਹੇ ਅੰਦਰੋਂ ਨਹੀਂ ਇਸ ਵਾਸਤੇ ਅਸੀਂ ਕਿਸੇ ਕੁੱਤੇ ਨੂੰ ਨਹੀਂ ਕਹਿੰਦੇ ਵੀ ਇਹ ਕੁੱਤੇ ਤੂੰ ਕੁੱਤਾ ਬਣ ਜਾ ਐ ਗਾਉ ਤੂੰ ਗਾਉ ਬਣ ਜਾ ਇਹ ਸ਼ੇਰ ਤੂੰ ਸ਼ੇਰ ਬਣ ਜਾ ਐ ਖੋਤੇ ਤੂੰ ਖੋਤਾ ਬਣ ਜਾ ਐ ਸਹ ਕਹਿਣ ਦੀ ਲੋੜ ਨਹੀਂ ਹੁੰਦੀ ਐਨੇ ਖੋਤੇ ਪਰ ਰੋਜ਼ ਕਹਿਣਾ ਪੈਂਦਾ ਇਹ ਬੰਦੇ ਤੂੰ ਬੰਦਾ ਬਣ ਜਾ ਤੈ ਇਨਸਾਨ ਤੂੰ ਇਨਸਾਨ ਬਣ ਜਾ ਕਿਉਂ ਖੋਤਾ ਖੋਤੇ ਦੀ ਤਰ੍ਹਾਂ ਜੀ ਰਿਹਾ ਐ ਸ਼ੇਰ ਸ਼ੇਰ ਦੀ ਤਰ੍ਹਾਂ ਜੀ ਰਿਹਾ ਐ ਗਉ ਗਉ ਦੀ ਤਰ੍ਹਾਂ ਜੀ ਰਿਹਾ ਮਨੁਖ ਮਨੁਖ ਦੀ ਤਰ੍ਹਾਂ ਨਹੀਂ ਜੀ ਰਿਹਾ ਫਿਰ ਕਿਸ ਤਰ੍ਹਾਂ ਜੀ ਰਿਹਾ ਕਰਤੂਤ ਪਸੂ ਕੇ ਮਾਨ ਸਜਾਤ ਲੋਕ ਬਚਾਰਾ ਕਰੇ ਦਿਨ ਰਾਤ ਕਬੀਰ ਕੇਨਨ ਭੋਲਾ ਹੋ ਗਿਆ ਅੰਦਰੋਂ ਬਾਹਰੋਂ ਇਕ ਹੋ ਗਿਆ ਗੂੰਗਾ ਹੋਆ ਬਾਵਰਾ ਬਹਿਰਾ ਹੋਆ ਕਾਨ ਕੰਨਾ ਤੋ ਵੀ ਬਹਿਰਾ ਹੋ ਗਿਆ ਹੁਣ ਮੈਂ ਵਿਅਰਥ ਸੁਣਦਾ ਵੀ ਨਹੀਂ ਇਸੋਲ ਦੇ ਬੋਲ ਮੈਂ ਸੁਣਦਾ ਹੀ ਨਹੀਂ ਮੈਂ ਗਲਤ ਗੱਲ ਕੰਨ ਦੇ ਚ ਅੰਦਰ ਜਾਣੇ ਨਹੀਂ ਦੇਣਾ ਦੇਖੋ ਕੋਈ ਸਾਡੇ ਘਰ ਦੇ ਚ ਕਚਰਾ ਸੁੱਟ ਜਾਏ ਗੰਦਗੀ ਸੁੱਟ ਜਾਏ ਅਸੀਂ ਕਹਾਂਗੇ ਅਸੱਬੇ ਮਨੁੱਖ ਉਹਦੇ ਨਾਲ ਲੜ ਵੀ ਸਕਦੇ ਹਾਂ ਪਰ ਜੋ ਕੰਨਾਂ ਦੇ ਰਾਂ ਹੀ ਗੰਦੀਆਂ ਗੱਲਾਂ ਸਾਡੇ ਵਿੱਚ ਸੁੱਟ ਜਾਏ ਅਸੀਂ ਬੜੇ ਸ਼ੌਕ ਨਾਲ ਸੁਣੀ ਹੈ ਨਹੀਂ ਫਿਰ ਇਹ ਸਾਵਧਾਨੀ ਨਹੀਂ ਨਹੀਂ ਹੈ ਕਬੀਰ ਕਹਿੰਦੇ ਮੈਂ ਸਾਵਧਾਨ ਹੋ ਗਿਆ ਮੈਂ ਵਿਰਤ ਦੀਆਂ ਗੱਲਾਂ ਸੁਣਦਾ ਵੀ ਨਹੀਂ ਗੱਲ ਖਤਮ ਪਾਉ ਤੇ ਪਿੰਗਲ ਭਇਆ ਮਾਰਿਆ ਸਤਿਗੁਰੂ ਵਾਣ ਇਹਨੂੰ ਸੁਆਮੀ ਰਾਵਨ ਨੇ ਬਸੰਤ ਰਾਗ ਦੇ ਇੱਕ ਸ਼ਬਦ ਦੇ ਵਿੱਚ ਬੜੇ ਸੋਹਣੇ ਢੰਗ ਨਾਲ ਬਿਆਨ ਕੀਤਾ ਹੈ ਧਿਆਨ ਨਾਲ ਸੁਣਨਾ ਕਤ ਜਾਈਏ ਰੇ ਘਰ ਲਾਗੋ ਰੰਗ ਮੇਰਾ ਚੇਤ ਨਾ ਚਲਤ ਮਨ ਭਾਇਓ ਪੰਗਰ ਮੇਰਾ ਮਨ ਪਿੰਗਲਾ ਹੋ ਗਿਆ ਪੈਰ ਟੁੱਟ ਗਏ ਨੇ ਇਹਦੀ ਭਟਕਣਾ ਮਿਟ ਗਈ ਹੈ ਮੇਰਾ ਚੇਤ ਨਾ ਚਲਤ ਨਹੀਂ ਚੱਲਦਾ ਪਤਾ ਚੰਚਲ ਦੇ ਅਰਥ ਕੀ ਨੇ ਚੱਲ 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 ਹਰ ਵਕਤੀ ਚੱਲਦਾ ਹੈ ਤਨ ਬੈਠਾ ਤਾਂ ਵੀ ਮਨ ਚੱਲਦਾ ਹੀ ਰਹਿੰਦਾ ਹੈ ਚੰਚਲ ਹੈ ਚੱਲ ਚੱਲ ਚੱਲਦਾ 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 ਰੁਕਦਾ ਹੀ ਨਹੀਂ ਕਦੇ ਟਿਕਦਾ ਹੀ ਨਹੀਂ ਸ੍ਰੀ ਸੁਮੇਂ ਰਾਮਾਨੰਦਾ ਬਸੰਤ ਰਾਗ ਦਾ ਹੈ ਸ਼ਬਦ ਕਹਿੰਦੇ ਮਨ ਮੇਰਾ ਪਿੰਗੜਾ ਹੋ ਗਿਆ ਕਥ ਜਾਈਏ ਰੇ ਘਰ ਲਾਗੋ ਰੰਗ ਮੇਰਾ ਚਿਤ ਨਾ ਚੱਲਦਾ ਮਨ ਭਾਇਓ ਮੰਗ ਇੱਕ ਦਿਵਸ ਮਨ ਭਾਈ ਮੰਗ ਗਸ ਚੰਦਨ ਚੋਆ ਬਹੁਤ ਸੁਗੰਧ ਪੂਜਨ ਚਾਲੀ ਬ੍ਰਹਮ ਠਾਏ ਸੋ ਬ੍ਰਹਮ ਬਤਾਇਓ ਗੁਰਮਨ ਹੀ ਮਾਇ ਕਿਕੇ ਹੋਇਆ ਮਨ ਸਭ ਕੁਝ ਸਮਝ ਲੈ ਲੈਂਦਾ ਹੈ ਭਟਕਣਾ ਜਦ ਮਿਟ ਜਾਏ ਦੋ ਗੱਲਾਂ ਧਾਰਮਿਕ ਜਗਤ ਦੇ ਵਿੱਚ ਬਿਲਕੁਲ ਗਲਤ ਕਹੀਆਂ ਜਾਂਦੀਆਂ ਨੇ ਵੀ ਮਨ ਨੂੰ ਸ਼ੁੱਧ ਕਰਕੇ ਗੁਰਦੁਆਰੇ ਜਾਓ ਗਲਤ ਇੰਜ ਕਹਿਣਾ ਚਾਹੀਦਾ ਹੈ ਗੁਰਦੁਆਰੇ ਜਾਓ ਤਾਂ ਕਿ ਮਨ ਸ਼ੁੱਧ ਹੋਵੇ ਪਹਿਲੇ ਕਿਥੋਂ ਸ਼ੁੱਧ ਕਰ ਲੋਗੇ ਕਿਵੇਂ ਕਰ ਲੋਗੇ ਫਿਰ ਦੂਜੀ ਗੱਲ ਕਰਦੇ ਨੇ ਮਨ ਨੂੰ ਇਕਾਗਰ ਕਰਕੇ ਬਾਣੀ ਪੜੋ ਯਕੀਨ ਜਾਨੋ ਇਹਨਾਂ ਨੂੰ ਮਨ ਦੀ ਸਮਝ ਨਹੀਂ ਇੰਜ ਕਹਿਣਾ ਚਾਹੀਦਾ ਹੈ ਬਾਣੀ ਜਪੋ ਤਾਂ ਕਿ ਮਨ ਇਕਾਗਰ ਹੋਵੇ ਪਹਿਲੇ ਕਿਥੋਂ ਇਕਾਗਰ ਹੋ ਜਾਏਗਾ ਜੇ ਮਨ ਨੂੰ ਇਕਾਗਰ ਕਰਕੇ ਬਾਣੀ ਪੜੋ ਬਿਲਕੁਲ ਗਲਤ ਇਹਨਾਂ ਲੋਕਾਂ ਨੂੰ ਮਨ ਦੀ ਸਮਝ ਹੀ ਨਹੀਂ ਹੈ ਬਾਣੇ ਜਪੋ ਤਾਂ ਕਿ ਮਨ ਇਕਾਗਰ ਹੋਵੇ ਮਨ ਨੂੰ ਸ਼ੁੱਧ ਕਰਕੇ ਗੁਰਦੁਆਰੇ ਜਾਓ ਹੱਦ ਹੋ ਗਈ ਇੰਜ ਕਹਿਣਾ ਚਾਹੀਦਾ ਹੈ ਗੁਰਦੁਆਰੇ ਜਾਓ ਤਾਂ ਕਿ ਮਨ ਸ਼ੁੱਧ ਹੋਵੇ ਪਹਿਲੇ ਕਿਵੇਂ ਸ਼ੁੱਧ ਹੋ ਜਾਏਗਾ ਬਿਨਾਂ ਸਤਸੰਗ ਤੋਂ ਕਿਵੇਂ ਜੋ ਹੈ ਸ਼ੁੱਧ ਹੋ ਜਾਏਗਾ ਬਿਨ ਵਾਗਾ ਸਤਸੰਗ ਨਾਲ ਲੱਭੇ ਬਿਨ ਸੰਗਤ ਮੈਲ ਭਰੀ ਜੇਗੀ ਇਤੇ ਮੈਲਾ ਹੋ ਜਾਏਗਾ ਉਲਟ ਫਿਰ ਮੁਖਤਸਰ ਜਿਹਾ ਮੈਂ ਅਰਜ਼ ਕਰਾਂ ਕਬੀਰ ਕਹਿੰਦੇ ਨੇ ਪਾਉ ਤੇ ਪਿੰਗਲ ਭਇਆ ਮਾਰਿਆ ਸਤਿਗੁਰ ਬਾਣ ਐਸਾ ਬਾਣੀ ਦਾ ਬਾਣ ਲਗਿਆ ਹੈ ਪਹਿਰਾ ਤੋਂ ਪਿੰਗਲਾ ਹੋ ਗਿਆ ਵਟਕਣਾ ਮਿਟ ਗਏ ਇਹਨੋਂ ਇੱਕ ਉਰਦੂ ਦੇ ਮਾਇਆ ਨਾਜ਼ ਸ਼ਾਇਰ ਨੇ ਇੰਜ ਕਹਿ ਲੋ ਠੀਕਾ ਹੀ ਕੀਤਾ ਹੋਵੇਗਾ ਜ਼ਰੂਰ ਇਹਨਾਂ ਭਗਤਾਂ ਦੇ ਖਿਆਲ ਉਸਨੇ ਸੁਨੇ ਹੋਣੇ ਨੇ ਯਾ ਚਲੋ ਉਸ ਦਾ ਆਪਣਾ ਨਜੀ ਤਨਭਵ ਹੋਵੇ ਮਿਰਜ਼ਾ ਗਾਲਿਬ ਕਹਿੰਦਾ ਮੇਰੇ ਟੁੱਟੇ ਹੋਏ ਪਾਏ ਤਨਬ ਕਾ ਮੁਝ ਪੇ ਐਸਾ ਹੈ ਕਹਿੰਦਾ ਜਿਹੜਾ ਮੇਰਾ ਪੈਰ ਟੁੱਟ ਗਿਆ ਨਾ ਇਸ ਟੁੱਟੇ ਪੈਰ ਦਾ ਮੇਰੇ ਤੇ ਬੜਾ ਐਹਸਾਨ ਹੈ ਮੈਂ ਇਸ ਦਾ ਐਹਸਾਨ ਮੰਨ ਰਾਂ ਜੋ ਮੇਰਾ ਪੈਰ ਟੁੱਟ ਗਿਆ ਹੈ ਅੱਦ ਹੋ ਗਈ ਪੈਰ ਟੁੱਟ ਗਿਆ ਤੇ ਟੁੱਟੇ ਪੈਰ ਦਾ ਐਹਸਾਨ ਸ਼ੁਕਰਾਨਾ ਪਿਆ ਕਰਦਾ ਅੱਗੇ ਦੱਸਦਾ ਹੋ میرے ٹوٹے ہوئے پائے طلب کا مجھ پہ ایسا ہے تمہارے در سے اب اٹھ کر کہیں جایا نہیں جاتا میں تیرے در جوگا رہ گیا کدھرے جان جو گا رہی نہیں میرے ٹوٹے ہوئے پائے طلب کا مجھ پہ ایسا ہے تمہارے در سے اب اٹھ کر کہیں جایا نہیں جاتا محبت اصل میں مخمور وہ راز حقیقت ہے سمجھ میں آ گیا ہے پھر بھی سمجھایا نہیں جاتا کہیں گل خدا تیری سمجھ چاہ گئی ہے پر کی کر میں بول نہیں سکتا گوں گا سمجھا نہیں سکتا بسم بسم بسمے ہی بھئیے لال گلال رنگارے کہونا نکسن پنرس آئیے جو چاک گوں گا مسکارے سمجھ میں آ گیا ہے پھر بھی سمجھایا نہیں جاتا ایک اور گل بھی بڑی قیمتی کرتا ہے محبت کے لیے کچھ خاص دل مخصوص ہوتے ہیں ہر دل, دل, دل ربی پیار نہیں پیدا ہوتا محبت کے لیے کچھ خاص دل مخصوص ہوتے ہیں یہ وہ نغمہ ہے جو ہر ساز پہ گایا نہیں جاتا یہ وہ گیت ہے ਇਨੂੰ ਹਰ ਸਾਜ਼ ਤੇ ਨਹੀਂ ਗਾਇਆ ਜਾ ਸਕਦਾ ਇਹ ਉਹ ਰਾਗ ਹੈ ਕਿ ਉਹ ਗੀਤ ਹੈ ਜਿਹਦੇ ਵਾਸਤੇ ਵਿਸ਼ੇਸ਼ ਵਾਜਾ ਚਾਹੀਦਾ ਹੈ ਵਿਸ਼ੇਸ਼ ਸਾਜ਼ ਚਾਹੀਦਾ ਹੈ ਬਾਓ ਹਰ ਦਿਲ ਦੇ ਚ ਨਗਮਾ ਨਹੀਂ ਗੂੰਜਦਾ ਪਹਿਲੇ ਦਿਲ ਦੀ ਬਣਤਰ ਬਣਾਣੀ ਪੈਂਦੀ ਹੈ ਸਤਸੰਗ ਕਰ ਕਰਕੇ ਕਰ ਕਰਕੇ ਕਰ ਕਰਕੇ ਤੋਂ ਮੈਂ ਅਰਜ਼ ਕਰਾਂ ਉਦਾਸ ਹੋਣ ਦੇ ਨਿਰਾਸ਼ ਹੋਣ ਦੇ ਤਿੰਨ ਕਾਰਨ ਨੇ ਪਹਿਲਾ ਬੜਾ ਗਹਿਰਾ ਸਰੋਤਾ ਹੋਵੇ ਤੇ ਗੁਰੂ ਦਾ ਸ਼ਬਦ ਝੋਟ ਕਰ ਜਾਵੇ ਨਿਰਾਸ਼ ਹੋ ਜਾਏਗਾ ਉਦਾਸ ਹੋ ਜਾਏਗਾ ਦੂਸਰਾ ਆਪਣੀ ਅਕਲ ਤੋਂ ਝੋਟ ਖਾ ਲਵੇ ਬੜਾ ਹੀ ਸਿਆਣਾ ਹੋਵੇ ਹਰ ਗੱਲ ਨੂੰ ਬੜੀ ਗਹਿਰਾਈ ਨਾਲ ਲੈਂਦਾ ਹੋਵੇ ਬਿਮਾਰ ਅਸੀਂ ਵੀ ਦੇਖਦੇ ਆ ਪਰ ਇੱਕੋ ਹੀ ਦਿਨ ਮਹਾਤਮਾ ਬੁੱਧ ਨੇ ਜੇਦਾ ਨਾ ਸਦਾਰਤ ਸੀ ਬਿਮਾਰ ਦੇਖਿਆ ਬਸ ਦਿਲ ਚੋਟ ਖਾ ਗਿਆ ਮੁਰਦੇ ਅਸੀਂ ਵੀ ਦੇਖਦੇ ਆ ਇੱਕੋ ਦਿਨ ਇੱਕ Laash ਦੇਖੀ ਫਿਰਦਾ ਚੋਟ ਖਾ ਗਿਆ ਬੁੱਢੇ ਮਨੁੱਖ ਅਸੀਂ ਵੀ ਦੇਖਦੇ ਆ ਜ਼ੈਏ ਜ਼ਿਆਦਾ ਉਮਰ ਵਾਲੇ ਅਸੀਂ 90 ਸਾਲ ਦੇ ਅਸੀਂ ਵੀ ਦੇਖਦੇ ਆ ਉਹਨੇ ਇੱਕ ਦਿਨ ਬੁੱਢਾ ਮਨੁੱਖ ਦੇਖਿਆ ਸੜਕ ਕ੍ਰੋਸ ਕਰ ਰਿਆ ਸੀ लाठी ਦੇ ਆਸਰੇ ਤੇ ਦਿਲ ਚੋਟ ਕਰ ਗਿਆ ਅਕਲ ਇਤਨੀ ਬਾਰੀਕ ਇਹਨੂੰ ਕਹਿੰਦੇ ਨੇ ਹਿੰਦੀ ਸੰਵੇਦਨਾ ਐਸੇ ਮਨੁੱਖ ਦੇ ਅੰਦਰ ਸੰਵੇਦਨਾ ਬਹੁਤ ਆਉਂਦੀ ਏ ਹਰ ਗੱਲ ਨੂੰ ਛੋਟੀ ਦੀ ਛੋਟੀ ਘਟਨਾ ਨੂੰ ਵੀ ਬਹੁਤ ਵੱਡੇ ਰੂਪ ਦੇ ਵਿੱਚ ਮਹਿਸੂਸ ਕਰਦਾ ਹੈ ਸੰਵੇਦਨਾ ਅਸੀਂ ਵੀ ਦੇਖਦੇ ਆ ਬੁੱਢਿਆਂ ਨੂੰ ਅਸੀਂ ਵੀ ਦੇਖਦੇ ਆਂ ਬਿਮਾਰਾਂ ਨੂੰ ਖੁਦ ਵੀ ਬਿਮਾਰ ਹੁੰਦੇ ਆਂ ਅਸੀਂ ਵੀ ਮੁਰਦਿਆਂ ਨੂੰ ਦੇਖ ਕੇ ਹੋਵੇਗਾ ਇੱਕ ਕੋਈ ਦਫਾ ਦੇਖ ਕੇ ਚੋਟ ਲੱਗ ਗਈ ਜਾਂ ਤੇ ਆਪਣੇ ਅਕਲ ਇਤਨੀ ਮਹਾਨ ਹੋਵੇ ਮਨੁੱਖ ਅਕਲ ਤੋਂ ਚੋਟ ਖਾ ਜਾਏ ਤਾਂ ਅਕਲ ਤੋਂ ਚੋਟ ਖਾ ਕੇ ਵੀ ਮਨੁੱਖ ਉਦਾਸ ਹੋ ਜਾਂਦਾ ਹੈ ਨਿਰਾਸ਼ ਹੋ ਜਾਂਦਾ ਹੈ ਤੀਸਰਾ ਸੰਸਾਰ ਤੋਂ ਕੋਈ ਚੋਟ ਲੱਗ ਜਾਏ ਬਹੁਤ ਵੱਡਾ ਧਨਾੜ ਸੀ ਦਿਵਾਲੀਆ ਹੋ ਗਿਆ ਬੜੀ ਇੱਜ਼ਤ ਮਾਣ ਮਰਿਆਦਾ ਸੀ ਸਰੇ ਆਮ ਬੇਇੱਜ਼ਤੀ ਹੋ ਗਈ ਹੈ ਬੜੀ ਪਦ ਪ੍ਰਤਿਸ਼ਠਾ ਸੀ ਸ਼ਕਤੀ ਸੀ ਕੁਝ ਵੀ ਨਹੀਂ ਰਹਾ ਐਸੀ ਹਾਲਤ ਦੇ ਚ ਵੀ ਦਿਲ ਚੋਟ ਖਾ ਜਾਂਦਾ ਹੈ ਔਰ ਨਿਰਾਸ਼ ਹੋ ਕੇ ਮਨ ਉਦਾਸ ਹੋ ਜਾਂਦਾ ਹੈ ਉਦਾਸ ਹੋਣ ਦੇ ਨਿਰਾਸ਼ ਹੋਣ ਦੇ ਤਿੰਨ ਕਾਰਨ ਨੇ ਪ੍ਰਥਮ ਗੁਰੂ ਦਾ ਸ਼ਬਦ ਚੋਟ ਕਰ ਜਾਏ ਸਤ ਸੰਗੀ ਹੋਵੇ শ্রোਤਾ ਹੋਵੇ ਦੂਸਰਾ ਆਪਣੀ ਅਕਲ ਝੋਟ ਕਰ ਜਾਏ ਤੀਸਰਾ ਸੰਸਾਰ ਤੋਂ ਕੋਈ ਦੁੱਖ ਬਹੁਤ ਵੱਡੇ ਰੂਪ ਵਿੱਚ ਝੋਟ ਕਰ ਜਾਏ ਹੁਣ ਮੈਂ ਇਸ ਨੂੰ ਇਸ ਤਰ੍ਹਾਂ ਬਿਆਨ ਕਰਾਂ ਜੋ ਅਜੇ ਤੱਕ ਪੂਰਨ ਤੌਰ ਤੇ ਨਿਰਾਸ਼ ਨਹੀਂ ਉਦਾਸ ਨਹੀਂ ਕਿ ਕੋਈ ਗਹਿਰਾ শ্রোਤਾ ਨਹੀਂ ਕਿ ਇਹਨੂੰ ਸ਼ਬਦ ਨੇ ਝੋਟ ਕੀਤੀ ਹੋਵੇ ਦੂਸਰਾ ਕਿ ਕੋਈ ਇਤਨਾ ਅਕਲਮੰਦ ਵੀ ਨਹੀਂ ਗੁਸਤਾਖੀ ਮਾਫ ਇਸ ਨੂੰ ਆਪਣੀ ਅਕਲ ਹੀ ਝੋਟ ਕਰ ਜਾਣਾ ਹੈ। ਤੀਸਰਾ ਅਜੇ ਸੰਸਾਰ ਤੋਂ ਵੀ ਇਸ ਨੂੰ ਕੋਈ ਬਹੁਤ ਵੱਡੀ ਝੋਟ ਨਹੀਂ ਲੱਗਦੀ। ਨਹੀਂ ਤੇ ਮਨ ਨੂੰ ਉਦਾਸ ਹੋ ਜਾਣਾ ਹੈ। ਨਿਰਾਸ਼ ਹੋ ਜਾਣਾ ਹੈ। ਪ੍ਰਥਮ ਸਤ ਸੰਗ ਦੇ ਚ ਆਉਂਦਿਆਂ ਲੈ ਇੱਕ ਦਿਨ ਸ਼ਬਦ ਝੋਟ ਕਰ ਗਿਆ। ਉਦਾਸ ਹੋ ਗਏ, ਨਿਰਾਸ਼ ਹੋ ਗਏ। ਅਕਲ ਤੋਂ ਛੋੜ ਕੇ ਉਦਾਸ ਹੋ ਗਿਆ ਹੈ ਨਿਰਾਸ਼ ਹੋ ਗਿਆ ਹੈ ਅਕਲ ਇਤਨੀ ਮਹਾਨ ਸੰਸਾਰ ਛੋਟਾ ਹੋ ਗਿਆ ਕੁਝ ਵੀ ਨਹੀਂ ਕੁਝ ਵੀ ਨਹੀਂ ਕੁਝ ਵੀ ਨਹੀਂ ਚਲੋ ਇਹਦੇ ਸੰਬੰਧ ਵਿੱਚ ਮੈਂ ਕੁਝ ਬੋਲ ਤੁਹਾਡੇ ਸਾਹਮਣੇ ਰੱਖਾਂ ਜਿਵੇਂ ਮਹਾਰਾਜ ਕਹਿੰਦੇ ਨੇ ਆਉਂਗਾ ਨ ਜਾਣ ਇੱਕ ਖੇਲ ਬਨਾਇਆ ਆ ਗਿਆ ਘਾਰੇ ਕੇ ਨਹੀਂ ਆਇਆ ਬਹੁਤ ਮਹਾਨ ਬਾਰੇਕ ਬਿੰਦ ਮਨਕ ਨੂੰ ਸਭ ਤਮਾਸ਼ਾ ਪਰਦੇਤ ਹੁੰਦਾ ਖੇਲ ਕੁਝ ਵੀ ਨਹੀਂ ਕਿਤੇ ਲਹਿਰਾਂ ਬਣ ਰਹੀਆਂ ਨੇ ਮਿਟ ਰਹੀਆਂ ਨੇ ਬਣ ਰਹੀਆਂ ਨੇ ਮਿਟ ਰਹੀਆਂ ਨੇ ਸੰਸਾਰ ਬਣ ਰਿਹਾ ਹੈ ਮਿਟ ਰਿਹਾ ਹੈ ਮਨੁੱਖ ਜੰਮ ਰਿਹਾ ਨੇ ਮਰ ਰਿਹਾ ਨੇ ਜੀਵ ਜੰਮ ਰਿਹਾ ਨੇ ਮਰ ਰਿਹਾ ਨੇ ਤਮਾਸ਼ਾ ਕੇ ਅਕਲ ਮਹਾਨ ਹੋਵੇ ਮਨੁੱਖ 체ਤੀ ਉਦਾਸ ਹੋ ਜਾਏ ਨਿਰਾਸ਼ ਹੋ ਜਾਏ ਅਕਲ ਤੋਂ ਚੋਟ ਖਾ ਕੇ ਇਸ ਸੰਬੰਧ ਵਿੱਚ ਵੀ ਮੈਂ ਗਾਹਿਲ ਵਿਦੇਕ